DESH SEWAK ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ JAGTAR SINGH JABBOWAL ਦੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਗੱਲ ਕਰਾਂਗੇ ਫਤਿਹਗੜ੍ਹ ਸਾਹਿਬ ਦੀ। ਫਤਿਹਗੜ੍ਹ ਹਰ ਪੰਜਾਬੀ ਦੇ ਰੋਮ ਰੋਮ ਦੇ ਵਿੱਚ ਵਸਿਆ ਹੋਇਆ ਉਹ ਧਾਰਮਿਕ ਅਸਥਾਨ, ਜਿੱਥੇ ਸਾਹਿਬ ਸ੍ਰੀ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਛੋਟੇ ਬੱਚਿਆਂ ਤੇ ਮਾਤਾ ਗੁਜਰ ਕੌਰ ਜੀ ਦਾ ਸਮਾਂ ਦੇ ਉੱਪਰ ਬਤੀਤ ਹੋਇਆ। ਸਿੱਧੀਆਂ ਮੁਲਾਕਾਤਾਂ ਇੱਥੋਂ ਗੁਰਸਿੱਖਾਂ ਦੇ ਨਾਲ ਕਰਵਾਉਣ ਜਾ ਰਹੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਸਾਹਿਬਾਨਾਂ ਦੀ ਚਰਨ ਛੋਹ ਧਰਤੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਛੋਟੇ ਲਾਲ ਤੇ ਮਾਤਾ ਗੁਜਰ ਕੌਰ ਜੀ ਦਾ ਜਿਹੜਾ ਸਮਾਂ ਹੈਗਾ ਆ ਇਸ ਧਰਤੀ ਦੇ ਬਤੀਤ ਹੋਇਆ, ਇਹਨੂੰ ਨਤਮਸਤਕ ਹੋਣ ਦੇ ਲਈ ਸਵੇਰ ਤੋਂ ਹੀ ਤੜਕਸਾਰ ਹੁੰਦਿਆਂ ਸਾਰ ਹੀ ਠਾਠਾਂ ਮਾਰ ਜਿਹੜਾ ਇਕੱਠ ਹੈਗਾ ਆ, ਉਹ ਨਤਮਸਤਕ ਹੋਣ ਦੇ ਲਈ, ਜੇ ਗੱਲ ਕਰੀਏ ਠੰਡੇ ਬੁਰਜ ਦੀ, ਠੰਡੇ ਬੁਰਜ ਦੇ ਉੱਪਰ ਆਪਣਾ ਮਸਤਕ ਹੋਣ ਦੇ ਲਈ ਪਹੁੰਚੇ ਨੇ। ਸੰਗਤਾਂ ਦੇ ਨਾਲ ਜਿਹੜੇ ਕੀ ਵਿਚਾਰ ਸਾਂਝੇ ਕਰਨੇ ਚਾਹੁੰਦੇ ਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਇਹ ਉਹ ਮਹਾਨ ਪਵਿੱਤਰ ਦਿਨ ਹੈ ਜਿਸ 'ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਲ੍ਹਾ ਅਨੰਦਪੁਰ ਸਾਹਿਬ ਨੂੰ ਛੱਡਦਿਆਂ ਹੋਇਆਂ ਸਮੇਤ ਪਰਿਵਾਰ ਸਰਸਾ ਨਦੀ ਤੇ ਪਰਿਵਾਰ ਵਿਛੋੜਾ ਹੋਇਆ।
ਜੀ ਜੀ। ਜੀ।
ਉੱਥੋਂ ਮਾਤਾ ਗੁਜਰ ਕੌਰ ਜੀ ਛੋਟੇ ਸਾਹਿਬਜ਼ਾਦੇ ਕੁੰਭਾ ਮਾਸਕੀ ਜੀ ਦੇ ਦਰ ਤੇ ਰਾਤ ਰਹੇ।
ਜੀ।
ਉੱਥੋਂ ਗੰਗੂ ਮਿਲ ਗਿਆ ਤਾਂ ਉਹਦੀ ਪਿੰਡ ਸਹੇੜੀ ਰਾਤ ਰਹੇ।
ਜੀ।
ਉਸ ਤੋਂ ਬਾਅਦ ਉਹਨੇ ਮਾਇਆ ਦੇ ਲਾਲਚ ਵਿੱਚ ਆ ਕੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਾਉਂਦਿਆਂ ਹੋਇਆਂ ਮੋਰਿੰਡੇ ਰਾਤ ਰਹੇ।
ਜੀ। ਜੀ।
ਉਸ ਤੋਂ ਬਾਅਦ ਉਹਨਾਂ ਨੂੰ ਇੱਥੇ ਲਿਆਂਦਾ ਗਿਆ, ਕਿਉਂਕਿ ਇੱਥੋਂ ਦਾ ਜਿਹੜਾ ਰਾਜਾ ਸੀਗਾ ਵਜ਼ੀਰ ਖਾਂ,
ਜੀ। ਜੀ।
ਉਹ ਬਹੁਤ ਹੀ ਕਿਰਤਘਣ ਬੰਦਾ ਸੀਗਾ।
ਜੀ ਵਾਹਿਗੁਰੂ।
ਤਾਂ ਸਾਹਿਬਜ਼ਾਦੇ ਇੱਥੇ ਆਏ ਤਾਂ ਇੱਥੇ ਠੰਡੇ ਬੁਰਜ ਵਿੱਚ ਉਹਨਾਂ ਨੂੰ ਰੱਖਿਆ ਗਿਆ।
ਜੀ ਵਾਹਿਗੁਰੂ।
ਤਾਂ ਪਹਿਲੇ ਦਿਨ ਪੇਸ਼ ਹੋਈ ਰਾਜੇ ਦੇ ਦਰਬਾਰ ਵਿੱਚ, ਤਾਂ ਉਹਨਾਂ ਨੇ ਕਿਹਾ ਵੀ ਗੁਰੂ ਗੋਬਿੰਦ ਸਿੰਘ ਸ਼ਹੀਦ ਕਰਤਾ, ਤੁਹਾਡੇ ਭਰਾਵਾਂ ਨੂੰ ਸ਼ਹੀਦ ਕਰਤਾ, ਬਹੁਤ ਸਾਰੇ ਸਿੰਘ ਸ਼ਹੀਦ ਕਰਤੇ ਅਸੀਂ, ਤੁਸੀਂ ਧਰਮ ਤੋਂ ਹੀਨ ਹੋ ਜੇ, ਸਾਡੀ ਈਨ ਮੰਨ ਲਓ।
ਜੀ। ਜੀ ਮਹਾਰਾਜ। ਜੀ ਮਹਾਰਾਜ। ਜੀ।
ਉਹ ਕਹਿਣ ਲੱਗੇ ਵੀ ਇਹ ਤਾਂ ਬਿਲਕੁਲ ਨਹੀਂ ਹੋ ਸਕਦਾ ਕਿ ਸਾਡਾ ਧਰਮ ਜਿਹੜਾ ਹੈ ਉੱਚਾ ਤੇ ਸੁੱਚਾ ਹੈ।
ਜੀ। ਜੀ।
ਤਾਂ ਤੀਜੇ ਦਿਨ ਇੱਥੇ ਸ਼ਹਾਦਤਾਂ ਪ੍ਰਾਪਤ ਕੀਤੀਆਂ, ਜੋ ਉਹਨਾਂ ਨੂੰ ਉਹਨਾਂ ਦੀ ਈਨ ਨਾ ਮੰਨਦਿਆਂ ਹੋਇਆ, ਤਾਂ ਉਹਨਾਂ ਨੇ ਕਿਹਾ ਵੀ ਤੁਹਾਨੂੰ ਨੀਹਾਂ ਵਿੱਚ ਜਿਉਂਦੇ ਚਿਣਿਆ ਜਾਏ।
ਜੀ। ਜੀ। ਜੀ।
ਤਾਂ ਉਹ ਕਹਿੰਦੇ ਸਾਨੂੰ ਮਰਨਾ ਬਿਲਕੁਲ ਮਨਜ਼ੂਰ ਹੈ ਤੇ ਅਸੀਂ ਕਦੇ ਵੀ ਆਪਣਾ ਧਰਮ ਨਹੀਂ ਛੱਡ ਸਕਦੇ, ਕਿਉਂਕਿ ਧਰਮ ਸਾਰੇ ਸਤਿਕਾਰਯੋਗ ਹੈ, ਕੋਈ ਧਰਮ ਮਾੜਾ ਨਹੀਂ, ਜਿਹੜੇ ਉਹਦੇ ਕਰਤਾ ਪੈਰੋਕਾਰ ਨੇ ਉਹ ਮਾੜੇ ਹੋ ਸਕਦੇ ਨੇ।
ਜੀ। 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 ਜੀ।
ਤਾਂ ਫਿਰ ਸਾਹਿਬਜ਼ਾਦੇ ਨੇ ਇੱਥੇ ਬਹੁਤ ਲਾਹਾਨੀ ਸ਼ਹਾਦਤ ਨੂੰ ਬਲੀਦਾਨ ਦਿੰਦਿਆਂ ਹੋਇਆਂ
ਜੀ।
ਨੀਹਾਂ ਵਿੱਚ ਚਿਣ ਕੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਤੇ ਬਹੁਤ ਡੂੰਘਾ ਖੂਨ ਨੀਹਾਂ 'ਚ ਪਾ ਕੇ ਸਿੱਖ ਧਰਮ ਨੂੰ ਪ੍ਰਫੁੱਲਤ ਕਰਨ ਵਾਸਤੇ ਅੱਜ ਉਸ ਮਹਾਨ ਪਵਿੱਤਰ ਦਿਹਾੜਾ ਮਨਾਉਂਦਿਆਂ ਹੋਇਆਂ ਤੇ ਮਾਤਾ ਜੀ ਨੇ ਠੰਡੇ ਬੁਰਜ ਵਿੱਚ ਆਪ ਜਪਜੀ ਸਾਹਿਬ ਦਾ ਪਾਠ ਕੀਤਾ ਤੇ ਪ੍ਰਮਾਤਮਾ ਵਾਹਿਗੁਰੂ ਅਕਾਲ ਪੁਰਖ ਦੇ ਚਰਨਾਂ 'ਚ ਕਿਹਾ ਵੀ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ, ਤੁਹਾਡੀ ਤੇ ਨਿਭ ਗਈ ਸੀ ਤੇ ਸਾਡੀ ਵੀ ਨਿਭ ਜਾਏ।
ਜੀ। ਵਾਹਿਗੁਰੂ। ਜੀ। ਜੀ। ਵਾਹਿਗੁਰੂ।
ਤੇ ਉਹ ਜਪਜੀ ਸਾਹਿਬ ਦਾ ਪਾਠ ਪੂਰਨ ਹੁੰਦਿਆਂ ਹੋਇਆਂ ਆਪ ਵੀ ਸੱਚਖੰਡ ਪਿਆਨਾ ਕਰ ਗਏ। ਉਹਨਾਂ ਦੀ ਯਾਦ ਵਿੱਚ ਸੰਗਤਾਂ ਕਈ ਦਿਨਾਂ ਤੋਂ, ਅੱਜ ਤੋਂ ਨਹੀਂ, ਕਈ ਦਿਨਾਂ ਤੋਂ, ਕਈ ਰੋਜ਼ ਤੋਂ ਬੜੇ ਹੀ ਸਤਿਕਾਰ ਦੇ ਨਾਲ ਨਤਮਸਤਕ ਹੁੰਦਿਆਂ ਹੋਇਆਂ ਦਿਨ ਰਾਤ ਇਹ ਕੀਤੀ ਹੋਈ ਆ। ਹੁਣ ਆਉਣ ਵਾਲੇ ਦਿਨਾਂ 'ਚ 25, 26, 27, 28 ਨੂੰ ਬਹੁਤ ਭਾਰੀ ਇਕੱਠ ਹੋਣਾ।
ਜੀ।
ਸੰਗਤਾਂ ਨੇ ਦਿਨ ਰਾਤ ਇੱਕ ਕਰਕੇ ਸੇਵਾ ਭਾਵਨਾ ਸਾਦਰ ਸਤਿਕਾਰ ਪ੍ਰਾਪਤ ਕਰਕੇ ਗੁਰੂ ਦੀ ਸਤਿਗੁਰਾਂ ਤੇ ਸਾਹਿਬਜ਼ਾਦਿਆਂ ਦੀਆਂ ਕੁਰਬਾਨੀਆਂ ਨੂੰ ਯਾਦ ਕਰਕੇ ਨਤਮਸਤਕ ਹੋ ਕੇ ਉਹਨਾਂ ਨੂੰ ਕੋਟਨ ਕੋਟ ਪ੍ਰਣਾਮ ਕਰ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਵਾਹਿਗੁਰੂ ਜੀ, ਆਪਣਾ ਕੀ ਨਾਮ ਹੈ ਜੀ?
ਮੇਰਾ ਨਾਮ ਭਾਈ ਹਰਨੇਕ ਸਿੰਘ ਹੈ ਜੀ।
ਭਾਈ ਹਰਨੇਕ ਸਿੰਘ ਜੀ, ਬਿਰਧ ਅਵਸਥਾ ਮਾਤਾ ਗੁਜਰ ਕੌਰ ਜੀ ਦੀ, ਲਾਲਾ ਨੂੰ ਆਪਣੀ ਗੋਦੀ ਦੇ ਵਿੱਚ ਬਿਠਾਣਾ, ਸਾਰੀ ਸਾਰੀ ਰਾਤ ਨਿੱਘ ਦੇਣਾ ਤੇ ਮਾਤਾ ਤੇ ਬੱਚਿਆਂ ਦਾ ਕਿੰਨਾ ਤੇ ਕਿੰਨਾ ਮੋਹ ਹੋਏਗਾ।
ਹਾਂਜੀ। ਹਾਂਜੀ ਹਾਂਜੀ ਨਿੱਘ ਦੇਣਾ ਜੀ।
ਉਧਰ ਜਿਹੜੀ ਹਾਕਮ ਸਰਕਾਰ ਹੈਗੀ ਹੈ, ਉਹ ਬਹੁਤ ਵੱਡਾ ਫਤਵਾ ਲਾਉਣ ਜਾ ਰਹੀ ਹੈ।
ਹਾਂਜੀ। ਹਾਂਜੀ।
ਬੱਚਿਆਂ ਨੂੰ ਪਤਾ ਆ ਕਿ ਜਿਹੜਾ ਸਮਾਂ ਹੈਗਾ ਆ ਉਹ ਥੋੜਾ ਵਧੀਆ ਨਹੀਂ ਹੈ, ਲੇਕਿਨ ਜਿਹੜੀ ਸਾਡੀ ਕੁਰਬਾਨੀ ਹੈਗੀ ਹੈ ਉਹ ਆਉਣ ਵਾਲੇ ਸਮੇਂ ਦੇ ਲਈ ਸਿੱਖਾਂ ਦੇ ਲਈ ਪ੍ਰੇਰਨਾ ਸਰੋਤ ਬਣੇਗੀ।
ਹਾਂਜੀ।
ਬੱਚਿਆਂ ਦੇ ਅੰਦਰ ਕਿੰਨਾ ਵੱਡਾ ਜਜ਼ਬਾ ਤੇ ਕਿੰਨਾ ਵੱਡਾ ਜਿਗਰਾ ਹੋਏਗਾ। ਮਾਤਾ ਦੀ ਜਿਹੜੀ ਸਿੱਖਿਆ ਹੈਗੀ ਹੈ ਉਹ ਉਸੇ ਹੀ ਤਰ੍ਹਾਂ ਜਿਸ ਤਰ੍ਹਾਂ ਉਹਨਾਂ ਨੇ ਅਕਸਰ ਹੀ ਮਾਤਾ ਬੋਲਿਆ ਕਰਦੀ ਸੀ ਕਿ ਤੁਹਾਡੇ ਦਾਦਾ ਜੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੇ ਵੱਡੇ ਜਿਹੜੇ ਲਾਲ ਹੈਗੇ ਆ, ਉਹਨਾਂ ਨੇ ਵੀ ਬਹੁਤ ਵੱਡੀਆਂ ਜਿੱਤਾਂ ਪ੍ਰਾਪਤ ਕੀਤੀਆਂ।
ਹਾਂਜੀ ਹਾਂਜੀ। ਹਾਂਜੀ।
ਕਿਤੇ ਬੱਚਿਓ ਈਨ ਨਹੀਂ ਮੰਨਣੀ, ਕਿਤੇ ਬੱਚਿਓ ਡੋਲ ਨਹੀਂ ਜਾਣਾ। ਉਹ ਕਿਸ ਤਰ੍ਹਾਂ ਦਾ ਸਮਾਂ ਹੋਵੇਗਾ, ਕਿਉਂਕਿ ਉੱਪਰ ਇਹ ਚਾਰੇ ਪਾਸੇ ਜਿਹੜਾ ਹੈਗਾ ਆ ਉਹ ਬੱਚਿਆਂ ਨੂੰ ਲੱਭਦੇ ਫਿਰਦੇ ਆ, ਬੱਚਿਆਂ ਨੂੰ ਟੋਲਦੇ ਫਿਰਦੇ ਆ।
ਹਾਂਜੀ ਹਾਂਜੀ।
ਸਮਾਂ ਬਹੁਤ ਬਲਵਾਨ ਸੀਗਾ। ਜੀ
ਇਹ ਸਾਹਿਬਜ਼ਾਦਿਆਂ ਨੇ ਇਹ ਬਚਨ ਕੀਤਾ ਸੀ ਵੀ ਮਾਤਾ ਜੀ ਤੁਸੀਂ ਦੇਖੋਗੇ ਤੇ ਇਹ ਜ਼ੁਲਮ ਸਰਕਾਰ ਦੇਖੇਗੀ, ਜ਼ਾਲਮ ਸਰਕਾਰ ਦੇਖੇਗੀ ਕਿ ਇਹ ਬੱਚੇ ਕਿੱਡੀ ਵੱਡੀ ਮਹਾਨ ਕੁਰਬਾਨੀ ਕਰਕੇ ਜਾਣਗੇ।
ਜੀ ਜੀ।
ਅਸੀਂ ਡੋਲਦੇ ਨਹੀਂ, ਅਸੀਂ ਉਸ ਪਿਤਾ ਦੇ ਪੁੱਤਰ ਹਾਂ ਜੋ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ 1.25 ਲੱਖ ਨਾਲ ਖਾਲਸੇ ਨੂੰ ਇੱਕ ਨਾਲ 1.25 ਲੱਖ ਦੇ ਨਾਲ ਲੜਾਉਣਾ ਕੀਤਾ।
ਜੀ ਜੀ। ਜੀ।
ਅਸੀਂ ਉਸ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਦੇ ਪੋਤਰੇ ਹਾਂ ਜਿਨ੍ਹਾਂ ਨੇ ਆਪਣਾ ਬਲੀਦਾਨ ਹਿੰਦ ਦੀ ਚਾਦਰ ਬਣ ਕੇ ਤੇ ਇਹ ਹਿੰਦ ਨੂੰ ਢਕਿਆ।
ਜੀ। ਜੀ। ਜੀ।
ਅਸੀਂ ਵੀ ਉਹਨਾਂ ਦੀਆਂ ਕੁਰਬਾਨੀਆਂ ਨੂੰ ਯਾਦ ਕਰਕੇ ਹਮੇਸ਼ਾ ਚੜ੍ਹਦੀ ਕਲਾ 'ਚ ਆਪਣਾ ਸਬੂਤ ਦਿੰਦੇ ਹੋਏ ਕੁਰਬਾਨ ਹੋ ਜਾਵਾਂਗੇ, ਧਰਮ ਨਹੀਂ ਛੱਡਾਂਗੇ।
ਜੀ। ਵਾਹਿਗੁਰੂ ਜੀ, ਕਿਉਂਕਿ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਜਿਹੜੀ ਕੁਰਬਾਨੀ ਹੈ ਸਮੁੱਚੀ ਮਾਨਵਤਾ ਨੂੰ ਉੱਪਰ ਲੈ ਕੇ ਜਾਣਾ। ਜਦੋਂ ਕਸ਼ਮੀਰ ਦੇ ਜਿਹੜੇ ਪੰਡਤ ਸੀਗੇ ਉਹਨਾਂ ਨੇ ਫਰਿਆਦ ਬੇਨਤੀ ਕੀਤੀ ਆਸ ਦੀ, ਛੇਵੇਂ ਪਾਤਸ਼ਾਹ ਜੀ ਨੇ ਜਦੋਂ ਮੀਰੀ ਤੇ ਪੀਰੀ ਦੀਆਂ ਦੋ ਤਲਵਾਰਾਂ ਧਾਰਨ ਕੀਤੀਆਂ, ਉੱਥੋਂ ਹੀ ਇੱਕ ਇਸ਼ਾਰਾ ਮਿਲ ਗਿਆ ਸੀ ਕਿ ਸਿੱਖ ਧਰਮ ਨੂੰ ਅੱਗੇ ਆਉਣ ਦੇ ਲਈ ਬਹੁਤ ਵੱਡੀਆਂ ਕੁਰਬਾਨੀਆਂ ਤੇ ਚੁਣੌਤੀਆਂ ਦੇ ਨਾਲ ਲੜਨਾ ਪਏਗਾ। ਉਸ ਤੋਂ ਪਹਿਲਾਂ ਜੇ ਗੁਰੂ ਅਰਜਨ ਦੇਵ ਮਹਾਰਾਜ ਪੰਚਮ ਪਾਤਸ਼ਾਹ ਜੀ ਦੀ ਗੱਲ ਕਰੀਏ, ਇੰਨੇ ਵੱਡੇ ਤਿਆਗ, ਸਿੱਖ ਧਰਮ ਦਾ ਕੋਈ ਵੀ ਪੰਨਾ ਖੋਲ੍ਹ ਲਈਏ, ਸਿੱਖ ਧਰਮ ਦਾ ਇਤਿਹਾਸ ਦਾ ਕਿਸੇ ਪੰਨੇ ਨੂੰ ਵੀ ਹੱਥ ਲਾ ਲਈਏ, ਕੁਰਬਾਨੀਆਂ ਭਰਿਆ। ਤੇ ਜਿਹੜੀ ਨੌਜਵਾਨ ਪੀੜ੍ਹੀ ਹੈਗੀ ਹੈ ਅੱਜ ਪੰਜਾਬ ਦੀ, ਨਸ਼ਿਆਂ ਦੇ ਵੱਲ ਵੀ ਤੁਰ ਪਈ ਹੈਗੀ ਆ, ਤੇ ਜਿਹੜੀਆਂ ਗੁਰੂ ਸਾਹਿਬਾਨਾਂ ਦੀਆਂ ਕੁਰਬਾਨੀਆਂ ਹੈਗੀਆਂ ਆ, ਗੁਰੂ ਸਾਹਿਬਾਨਾਂ ਦਾ ਇਤਿਹਾਸ ਜਿਹੜਾ ਹੈਗਾ ਆ, ਗੁਰੂ ਸਾਹਿਬਾਨ ਦਾ ਜਿਹੜਾ ਸਾਡੇ ਲਈ ਮੈਸੇਜ ਸੀਗਾ, ਜਿਹੜਾ ਅਸੀਂ ਉਹ ਜਿਸ ਪੂਰਨਿਆਂ ਦੇ ਉੱਪਰ ਚੱਲਣਾ ਸੀਗਾ, ਕੁਛ ਸਾਡੇ ਜਿਹੜੇ ਨੌਜਵਾਨ ਹੈਗੇ ਆ ਉਹਨਾਂ ਦੇ ਨੂੰ ਵੀ ਜ਼ਰੂਰ ਚਾਨਣਾ ਪਾਓ ਜੀ।
ਵੇਖੋ ਜੀ, ਜੇ ਅਸੀਂ ਗੁਰੂ ਮਹਾਰਾਜ ਦੇ ਕੀਤੀਆਂ ਹੋਈਆਂ ਕੁਰਬਾਨੀਆਂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਤੋਂ ਲੈ ਕੇ ਚੱਲੀਏ ਜਿਨ੍ਹਾਂ ਨੇ ਕਿ ਪਹਿਲਾਂ ਤਿਲਕ ਦੇ ਪਾਉਣ ਲੱਗਿਆਂ ਪੰਡਤ ਨੇ ਕਿਹਾ ਵੀ ਤਿਲਕ ਧਾਰਨ ਕਰਨਾ, ਤੁਸੀਂ ਹਿੰਦੂ ਧਰਮ ਦੇ ਵਿੱਚ ਪ੍ਰਵੇਸ਼ ਕੀਤਾ ਹੈ, ਤੁਹਾਡਾ ਜਨਮ ਹੋਇਆ ਹੈ।
ਵਾਹਿਗੁਰੂ ਜੀ, ਜੀ
ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ, ਗੁਰੂ ਨਾਨਕ ਦੇਵ ਮਹਾਰਾਜ ਕਹਿਣ ਲੱਗੇ ਨਹੀਂ, ਬਿਲਕੁਲ ਨਹੀਂ, ਵੀ ਤਿਲਕ ਦੇ ਅਸੀਂ ਧਾਰਨ ਨਹੀਂ ਹੋਣਾ, ਤਿਲਕ ਜੰਜੂ।
ਜੀ,
ਤੇ ਅੱਗੇ ਜਾ ਕੇ ਗੁਰੂ ਤੇਗ ਬਹਾਦਰ ਮਹਾਰਾਜ ਨੇ ਉਸ ਤਿਲਕ ਦੀ ਰਾਖੀ ਕੀਤੀ।
ਬੱਲੇ ਬੱਲੇ ਜੀ ਜੀ ਜੀ
ਗੁਰੂ ਨਾਨਕ ਦੇਵ ਮਹਾਰਾਜ ਨੇ ਤੇ ਪਹਿਨਿਆ ਨਹੀਂ ਤਿਲਕ, ਤੇ ਪਰ ਤਿਲਕ ਕਿਹਦਾ ਸੀ ਕਿ ਹਿੰਦੂ ਤੇ ਜੰਜੂ ਉਹਨਾਂ ਦਾ ਸੀ।
ਜੀ,
ਤੇ ਮਹਾਰਾਜ ਨੇ ਕਿਹਾ ਵੀ ਅਸੀਂ ਉਹਨਾਂ ਦੀ ਰਾਖੀ ਕਰਦੇ, ਜਿਹੜਾ ਜ਼ੁਲਮ ਕਰਦਾ ਅਸੀਂ ਜ਼ੁਲਮ ਵਾਲੇ ਦੇ ਖਿਲਾਫ ਹਾਂ, ਧਰਮ ਦੇ ਖਿਲਾਫ ਨਹੀਂ।
ਜੀ ਜੀ, ਜੀ ਜੀ
ਧਰਮ ਕੋਈ ਵੀ ਜਿਹੜਾ ਉਹ ਸਤਿਕਾਰਯੋਗ ਹੈ।
ਜੀ,
ਇਸ ਕਰਕੇ ਕੁਰਬਾਨੀਆਂ ਦਿੰਦਿਆਂ ਹੋਇਆਂ ਅੱਜ ਅਸੀਂ ਭੁੱਲ ਚੁੱਕੇ ਹਾਂ।
ਵਾਹਿਗੁਰੂ ਜੀ
ਸਾਡੇ ਨੌਜਵਾਨ ਜਿਹੜੇ ਹੈ, ਅੱਜ ਸਾਡੀ ਉਹ ਦਾਦੀ ਨਹੀਂ ਰਹੀ ਜਿਹੜੀ ਕਿ ਆਪਣੇ ਬੱਚਿਆਂ ਨੂੰ ਗੋਦ ਵਿੱਚ ਬਿਠਾ ਕੇ ਕਿ ਸਾਨੂੰ ਉਹ ਕੁਰਬਾਨੀਆਂ ਦੱਸੇ ਵੀ ਸਾਹਿਬਜ਼ਾਦਿਆਂ ਨੇ ਜਾਂ ਗੁਰੂ ਮਹਾਰਾਜ ਸਾਡੇ ਵਾਸਤੇ ਕੀ ਕੁਰਬਾਨੀਆਂ ਕੀਤੀਆਂ।
ਜੀ ਜੀ ਜੀ
ਉਹ ਬੱਚੇ ਨਹੀਂ ਰਹੇ, ਉਹ ਪੋਤੀ ਨਹੀਂ ਰਹੇ, ਉਹ ਮਾਂ ਨਹੀਂ ਰਹੀ।
ਜੀ
ਕਿਉਂਕਿ ਜਿਸ ਮਾਂ ਨੇ ਦੁੱਧ ਰਿੜਕਦਿਆਂ ਜਪਜੀ ਸਾਹਿਬ ਦਾ ਪਾਠ ਕਰਨਾ, ਆਟਾ ਗੁੰਨਦਿਆਂ ਵਾਹਿਗੁਰੂ ਦਾ ਸਿਮਰਨ ਕਰਨਾ, ਅੱਜ ਮਾਵਾਂ ਉੱਠਦੀਆਂ ਪਹਿਲਾਂ ਟੀਵੀ ਦੀ ਸੁੱਚ ਨੱਪਦੀਆਂ ਜਾਂ ਮੋਬਾਈਲ ਖੋਲ੍ਹਦੀਆਂ, ਉਹਦੇ ਵਿੱਚੋਂ ਫੇਸਬੁੱਕ ਦੇ ਵਿੱਚੋਂ ਅਸੀਂ ਉਹ ਚੀਜ਼ਾਂ ਵੇਖਦੇ ਹਾਂ ਜਿਹੜੀਆਂ ਕਿ ਸਾਡੇ ਧਰਮ ਦੇ ਉਲਟ ਨੇ।
ਜੀ ਜੀ ਜੀ।
ਜਦੋਂ ਅਸੀਂ ਸਿੱਖੀ ਨਾਲ ਜੁੜ ਜਾਵਾਂਗੇ, ਸਤਿਗੁਰੂ ਕਹਿੰਦੇ ਹਰ ਬਿਨ ਜੀਓ ਜਲ ਬਲ ਜਾਓ, ਮੈਂ ਆਪਣਾ ਗੁਰਪੂਛ ਦੇਖਿਆ ਅਵਰ ਨਾਹੀ ਥਾਓ, ਧਰਤੀ ਤਾਂ ਹੀਰੇ ਲਾਲ ਜੜਤੀ ਪਲੰਗ ਲਾਲ ਜਾਓ, ਮੋਹਣੀ ਮੁਖਮਣੀ ਸੋਹ ਕਰੇ ਰੰਗ ਪਸਾਓ, ਮਤ ਦੇਖ ਭੂਲਾਂ ਵਿਸਰੈ ਤੇਰਾ ਚਿੱਤ ਨਾ ਆਵੈ ਨਾਓ, ਹਰ ਬਿਨ ਜੀਓ ਜਲ ਬਲ ਜਾਓ। ਕਿ ਅਸੀਂ ਲੋਕ ਜਿਹੜੇ ਆ ਬਾਣੀ ਤੋਂ ਵਾਂਝੇ ਹੋ ਗਏ ਤੇ ਗੁਰੂ ਦੇ ਇਤਿਹਾਸ ਤੋਂ ਵਾਂਝੇ ਹੋ ਗਏ।
ਜੀ
ਨਾ ਤਾਂ ਸਾਡਾ ਉਹਨਾਂ ਪ੍ਰਚਾਰ ਅਸੀਂ ਸੁਣ ਰਹੇ ਹਾਂ, ਪ੍ਰਚਾਰ ਹੋ ਵੀ ਬਹੁਤ ਰਿਹਾ, ਪਰ ਅਸੀਂ ਕੁਛ ਕਰਨ ਵਾਲਿਆਂ 'ਚ ਘਾਟ ਹੈ ਜਾਂ ਕੁਛ ਸੁਣਨ ਵਾਲੇ ਜ਼ਿਆਦਾ ਘਾਟ ਹੈ।
ਜੀ ਜੀ ਜੀ
ਕਿ ਨੌਜਵਾਨ ਪੀੜ੍ਹੀ ਜਿਹੜੀ ਪਤਿਤ ਹੋ ਗਈ, ਨਸ਼ਿਆਂ ਵੱਲ ਤੁਰ ਗਈ। ਕਿਉਂ ਤੁਰ ਗਏ? ਕਿ ਐਡਾ ਵੱਡਾ ਸਾਡਾ ਗੁਰੂ, ਐਡੀਆਂ ਵੱਡੀਆਂ ਕੁਰਬਾਨੀਆਂ, ਲੋਕ ਜਿਹੜੇ ਨੇ ਵਿਦੇਸ਼ਾਂ ਦੇ ਅੰਦਰ ਜੁੜ ਗਏ ਜਿਹੜੇ ਗੋਰੇ ਲੋਕ ਸੀ।
ਜੀ ਦੇਖੋ ਕਿਸ ਤਰ੍ਹਾਂ ਦਾ ਸਮਾਂ ਆਇਆ।
ਹਾਂ, ਉਹ ਲੋਕ ਜੁੜੀ ਜਾ ਰਹੇ ਨੇ, ਅਸੀਂ ਟੁੱਟੀ ਜਾ ਰਹੇ ਹਾਂ। ਸਾਡੇ ਨੌਜਵਾਨਾਂ ਨੂੰ ਬੇਨਤੀ ਕਰਦਾ ਸਾਡੇ ਮੈਂ ਮੇਰੇ ਵੀਰਾਂ ਨੂੰ ਕਿ ਭਾਈ ਆਪਾਂ ਸਾਰੇ ਗੁਰਸਿੱਖੀ ਨਾਲ ਜੁੜੀਏ। ਅੱਜ ਆਪਾਂ ਇਸ ਐਡੀ ਵੱਡੀ ਸ਼ਹਾਦਤ ਤੇ ਇਕੱਠੇ ਹੋਏ ਰਹੇ ਹਾਂ, ਇੱਥੋਂ ਕੁਝ ਸਿੱਖਿਆ ਲੈ ਕੇ ਜਾਈਏ, ਇੱਕ ਇੱਕ ਕਿਣਕਾ ਵੀ ਲੈ ਕੇ ਜਾਈਏ। ਸਤਿਗੁਰੂ ਕਹਿੰਦੇ ਕਿਣਕਾ ਇੱਕ ਜੇ ਜੀਵ ਸਾਵੈ ਤਾਂ ਕਿ ਮਹਿਮਾ ਗਣੀ ਨਾ ਆਵੇ।
ਵਾਹਿਗੁਰੂ।
ਹੁਣ ਸਤਿਗੁਰੂ ਜੀ ਕਹਿੰਦੇ ਚਾਰ ਪਦਾਰਥ ਜੇ ਕੋ ਮੰਗੈ ਸਾਧ ਜਨਾਂ ਕੀ ਸੇਵਾ ਲਾਗੈ। ਜੇ ਪਦਾਰਥ ਲੈਣੇ ਆ ਤੇ ਗੁਰੂ ਕੋਲ ਆ।
ਸੇਵਾ ਲਾਗੇ। ਜੀ ਜੀ ਵਾਹਿਗੁਰੂ।
ਅਸੀਂ ਤੁਰੇ ਫਿਰਦੇ ਹਾਂ ਡੇਰਿਆਂ 'ਚ ਜਾਂ ਅਸੀਂ ਉਹਨਾਂ ਲੋਕਾਂ ਕੋਲ ਜਾਂਦੇ ਵੀ ਸਾਨੂੰ ਕੁਛ ਮਿਲ ਜਾਏ, ਪਰ ਮਿਲਣਾ ਕਿੱਥੋਂ ਹੈ?
ਵਾਹ। ਜੀ
ਇਸ ਗੁਰੂ ਕੋਲੋਂ, ਆ ਮਾਤਾ ਜੀ ਦੇ ਸਥਾਨ ਤੋਂ, ਸਾਹਿਬਜ਼ਾਦਿਆਂ ਦੇ ਸਥਾਨ ਤੋਂ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ 'ਚੋਂ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨਾਲ ਜੁੜੀਏ, ਵੱਧ ਤੋਂ ਵੱਧ ਬਾਣੀ ਪੜ੍ਹੀਏ ਤੇ ਤਾਂ ਹੀ ਸਾਡਾ ਭਲਾ ਤੇ ਸਾਡਾ ਜਿਹੜਾ ਸਤਿਕਾਰ ਮਾਣ ਜਿਹੜਾ ਉਹ ਬਹਾਲ ਹੋ ਸਕਦਾ ਹੈ।
ਜੀ ਜੀ ਜੀ
ਇਹ ਮੇਰੀ ਬੇਨਤੀ ਹੈ ਸਾਰੇ ਨੌਜਵਾਨਾਂ ਵੀਰਾਂ ਨੂੰ।
ਜੀ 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 ਵਾਹਿਗੁਰੂ। ਇੱਕ ਜਾਂਦੇ ਜਾਂਦੇ ਬੜੀ ਤਕੜੀ ਯਾਦ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਉਸ ਸਮੇਂ ਦੀ ਆਂਦੀ ਹੈ ਕਿ ਗੁਰੂ ਸਾਹਿਬਾਨ ਜੀ ਨੇ ਸਾਹਿਬਜ਼ਾਦਿਆਂ ਨੂੰ ਆਪ ਕਲਗੀ ਤੇ ਆਪ ਇਹ ਪੂਰੇ ਸ਼ਸਤਰ ਧਾਰਨ ਕਰਨੇ, ਪੂਰਾ ਦਮਾਲਾ ਸਜਾਣਾ, ਭਾਵ ਕਿ ਜੰਗ ਦੇ ਲਈ ਤਿਆਰ ਕਰਨਾ।
ਸਿੰਘ ਮਹਾਰਾਜ ਨੇ ਕਿਹਾ ਵੀ ਇਨ ਪੁੱਤਰਨ ਕੇ ਸੀਸ ਪੇ ਵਾਰ ਦੀਏ ਸੋ ਚਾਰ, ਚਾਰ ਮੋਏ ਤੋ ਕਿਆ ਹੁਆ ਜੀਵਤ ਕੀ ਹਜ਼ਾਰ।
ਵਾਹਿਗੁਰੂ। ਜੀ
ਖਾਲਸਾ ਮੇਰੋ ਮੁਖ ਹੈ ਅੰਗਾ, ਖਾਲਸੇ ਕੇ ਹਉ ਸਦ ਸਤਸੰਗਾ, ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਹਿ ਉਸ ਕਾ ਚੇਰਾ।
ਜੀ ਜੀ ਵਾਹਿਗੁਰੂ ਜੀ ਜੀ ਵਾਹਿਗੁਰੂ
ਕਿ ਜਿਹੜਾ ਰਹਿਤ ਵਿੱਚ ਰਹਿੰਦਾ, ਗੁਰੂ ਦੇ ਹੁਕਮ ਦੀ ਪਾਲਣਾ ਕਰਦਾ, ਗੁਰੂ ਦੀ ਬਾਣੀ ਪੜ੍ਹਦਾ, ਪੰਜ ਸੱਤ ਧਾਰਨੀ ਹੁੰਦਾ, ਅੰਮ੍ਰਿਤਧਾਰੀ ਹੁੰਦਾ।
ਜੀ ਜੀ
ਕਿ ਸਤਿਗੁਰੂ ਕਹਿੰਦੇ ਕਿ ਜਿਹੜੇ ਅੰਮ੍ਰਿਤ ਤੋਂ ਬਿਨਾਂ ਤੇ ਸ਼ਸਤਰ ਤੋਂ ਬਿਨਾਂ ਉਹ ਭੇਡ ਹੈ, ਭੇਡ ਦਾ ਸਮਾਨ ਹੈ, ਵੀ ਉਹ ਖਾਲਸਾ ਨਹੀਂ ਗਾ।
ਬੱਲੇ ਬੱਲੇ ਵਾਹਿਗੁਰੂ ਜੀ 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 ਜੀ
ਖਾਲਸਾ ਉਹ ਜਾਂ ਨਖਾਲਸਾ, ਕਿਸੇ ਨਾਲ ਵੈਰ ਨਹੀਂ ਗਾ। ਵੈਰ ਕਿਹਦੇ ਨਾਲ ਹੈ? ਜ਼ੁਲਮ ਨਾਲ। ਜ਼ੁਲਮ ਕੋਈ ਵੀ ਕਰਦਾ, ਭਾਵੇਂ ਕੋਈ ਸਿੱਖ ਹੋ ਕੇ ਵੀ, ਸਿੱਖ ਬਣ ਕੇ ਵੀ, ਭੇਖਧਾਰੀ ਸਿੱਖ ਬਣ ਜਾਂਦਾ ਤੇ ਉਹ ਵੈਰ ਕਰਦਾ, ਤੇ ਖਾਲਸਾ ਉਹਦੇ ਵੀ ਵਿਰੁੱਧ ਹੈ।
ਵਾਹਿਗੁਰੂ।
ਖਾਲਸਾ ਸਿਰਫ ਕਿਸੇ ਧਰਮ ਦੇ ਵਿਰੁੱਧ ਨਹੀਂ ਗਾ, ਜਾਂ ਕਿਸੇ ਮੁਸਲਮਾਨ ਦੇ ਵਿਰੁੱਧ ਨਹੀਂ ਗਾ, ਕਿਸੇ ਹਿੰਦੂ ਦੇ ਵਿਰੁੱਧ ਨਹੀਂ, ਕਿਸੇ ਈਸਾਈ ਦੇ ਵਿਰੁੱਧ ਨਹੀਂ। ਖਾਲਸਾ ਉਹਦੇ ਵਿਰੁੱਧ ਹੈ ਜਿਹੜਾ ਜ਼ੁਲਮ ਕਰਦਾ।
ਜੀ ਵਾਹਿਗੁਰੂ।
ਜ਼ੁਲਮ ਕੋਈ ਵੀ ਕਰ ਸਕਦਾ।
ਜੀ।
ਇਸ ਕਰਕੇ ਸਤਿਗੁਰਾਂ ਨੇ ਆਖਿਆ ਮੇਰਾ ਖਾਲਸਾ ਜਿਹੜਾ ਰੂਪ ਮੇਰਾ ਰੂਪ ਹੈ, ਤੇ ਮੈਂ ਇਹ ਮੇਰੇ ਉਹ ਮੇਰਾ ਖਾਲਸਾ ਪੁੱਤਰ ਹੈ।
ਜੀ ਜੀ ਬਹੁਤ ਜੀ
ਇੱਕ ਬਿੰਦੀ ਪੁੱਤਰ ਹੈ, ਇੱਕ ਨਾਦੀ। ਹੁਣ ਨਾਦੀ ਖਾਲਸੇ ਨੂੰ ਸਤਿਗੁਰ ਨੇ ਆਪਣੀ ਝੋਲੀ 'ਚ ਬਣਾ ਕੇ ਮਾਤਾ ਸਾਹਿਬ ਕੋਈ ਝੋਲੀ 'ਚ ਪਾਤਾ ਵੀ ਇਹ ਤੁਹਾਡੀ ਮਾਤਾ ਹੈ।
ਜੀ। ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਪਰ ਦਰਸ਼ਨ ਕਰਨ ਦੇ ਲਈ ਨੌਜਵਾਨਾਂ ਦੇ ਨਾਲ ਨਾਲ ਸੰਗਤਾਂ ਵੱਡੀਆਂ ਤਾਦਾਦਾਂ ਦੇ ਅੰਦਰ ਠੰਡੇ ਬੁਰਜ ਦੀ ਜੇ ਗੱਲ ਕਰੀਏ, ਠੰਡੇ ਬੁਰਜ ਦੇ ਦਰਸ਼ਨ ਕਰਨ ਦੇ ਲਈ ਸਵੇਰ ਤੋਂ ਹੀ ਠਾਠਾਂ ਮਾਰਦਾ ਜਿਹੜਾ ਇਕੱਠ ਹੈ ਉਹ ਨਜ਼ਰ ਆਉਂਦਾ ਹੋਵੇਗਾ। ਬਹੁਤ ਵੱਡੀਆਂ ਕੁਰਬਾਨੀਆਂ ਨੇ ਸਾਹਿਬਜ਼ਾਦਿਆਂ ਦੀਆਂ। ਜੇ ਸਾਹਿਬਜ਼ਾਦਿਆਂ ਦੀਆਂ ਕੁਰਬਾਨੀਆਂ ਦੀਆਂ ਗੱਲਾਂ ਕੀਤੀਆਂ ਜਾਣ ਤਾਂ ਬਹੁਤ ਵੱਡਾ ਇਤਿਹਾਸ ਜਿਹੜਾ ਹੈਗਾ ਆ ਉਹ ਸਾਹਿਬਜ਼ਾਦਿਆਂ ਦੇ ਨਾਲ ਜੁੜਦਾ। ਠੰਡੇ ਬੁਰਜ ਦੇ ਅੰਦਰ ਸਾਹਿਬ ਸ੍ਰੀ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਛੋਟੇ ਬੱਚੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰ ਕੌਰ ਜੀ ਨੂੰ ਜਾਬਰ ਹਕੂਮਤ ਨੇ 10 ਪੋਹ ਸੰਮਤ 1961 ਈਸਵੀ ਨੂੰ 3 ਦਿਨ ਕੜਕਦੀ ਠੰਡ ਵਿੱਚ ਭੁੱਖੇ ਭਾਣਿਆਂ ਨੂੰ ਕੈਦ ਕੀਤਾ। ਸਿੱਖੀ ਨੂੰ ਨਾ ਡੋਲਣ ਦੇ ਲਈ, ਈਨ ਨਾ ਮੰਨਣ ਦੇ ਲਈ ਮਾਤਾ ਗੁਜਰ ਕੌਰ ਜੀ ਨੇ ਵੱਡਾ ਜਿਹੜਾ ਦਲਾਸਾ ਤੇ ਮਾਤਾ ਗੁਜਰ ਕੌਰ ਜੀ ਦੇ ਜਿਹੜਾ ਉਪਦੇਸ਼ ਸੀਗਾ, ਉਹ ਬੱਚਿਆਂ ਨੇ ਇਸ ਤਰ੍ਹਾਂ ਆਪਣੇ ਅੰਦਰ ਵਸਾਇਆ ਕਿ ਸਾਹਿਬਜ਼ਾਦਿਆਂ ਨੂੰ ਸ਼ਹਾਦਤ ਦੇ ਲਈ ਉਹਨਾਂ ਨੇ ਆਪਣਾ ਮਨ ਬਣਾਇਆ, ਪਰ ਸਾਹਿਬਜ਼ਾਦੇ ਨੇ ਆਪਣਾ ਮਨ ਨਹੀਂ ਡੋਲਿਆ, ਇਨ ਨਹੀਂ ਮੰਨੀ। ਮਾਤਾ ਗੁਜਰ ਕੌਰ ਜੀ ਦੀ ਬਹੁਤ ਵੱਡੀ ਕੁਰਬਾਨੀ। ਇਸ ਸਥਾਨ ਦੇ ਦਰਸ਼ਨ ਕਰਨ ਦੇ ਲਈ ਵਿਸ਼ੇਸ਼ ਤੌਰ ਤੇ ਸੰਗਤਾਂ ਜਿਹੜੀਆਂ ਹੈਗੀਆਂ ਉਹ ਸਵੇਰ ਤੋਂ ਹੀ ਇਸੇ ਹੀ ਤਰ੍ਹਾਂ ਪਹੁੰਚਦੀਆਂ ਨੇ। ਬਹੁਤ ਵੱਡਾ ਇਤਿਹਾਸ ਦੀ ਜੇ ਗੱਲ ਕੀਤੀ ਜਾਵੇ, ਬਹੁਤ ਵੱਡਾ ਇਤਿਹਾਸ ਜਿਹੜਾ ਹੈਗਾ ਆ ਉਹ ਇੱਥੇ ਬਕਾਇਦਾ ਉਲੀਕਿਆ ਜਾਂਦਾ। ਨੌਜਵਾਨਾਂ ਦੇ ਅੰਦਰ ਬਹੁਤ ਜ਼ਿਆਦਾ ਪਿਆਰ ਜੇ ਸਾਹਿਬਜ਼ਾਦਿਆਂ ਦੀ ਗੱਲ ਕੀਤੀ ਜਾਵੇ, ਇਸੇ ਹੀ ਤਰ੍ਹਾਂ ਬਹੁਤ ਵੱਡਾ ਜਿਹੜਾ ਹੈਗਾ ਆ ਸੰਗਤਾਂ ਦਾ ਜਿਹੜਾ ਇਕੱਠ ਹੈ ਉਹ ਨਜ਼ਰ ਆਉਂਦਾ ਹੋਵੇਗਾ, ਕਿਉਂਕਿ ਪੰਜਾਬ ਦੇ ਅੰਦਰ ਬਹੁਤ ਜ਼ਿਆਦਾ ਜਿਹੜੀ ਸ਼ਰਧਾ ਹੈਗੀ ਆ ਨੌਜਵਾਨਾਂ ਦੀ ਜੇ ਗੱਲ ਕੀਤੀ ਜਾਵੇ, ਨੌਜਵਾਨਾਂ ਦੇ ਅੰਦਰ ਬਹੁਤ ਵੱਡੀ ਜਿਹੜੀ ਸ਼ਰਧਾ ਹੈਗੀ ਆ ਉਹ ਇਸੇ ਹੀ ਤਰ੍ਹਾਂ 12 ਮਹੀਨੇ ਦਰਸ਼ਨ ਕਰਨ ਦੇ ਲਈ ਪਹੁੰਚਦੇ ਨੇ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਜਿਹੜੀ ਕੁਰਬਾਨੀ ਹੈਗੀ ਹੈ ਉਹ ਉਸ ਨੂੰ ਐਸੇ ਤਰ੍ਹਾਂ ਯਾਦ ਰੱਖਣ ਦੇ ਲਈ, ਉਹਨਾਂ ਦੇ ਕਹੇ ਹੋਏ ਪੂਰਨਿਆਂ ਦੇ ਉੱਪਰ ਚੱਲਣ ਦੇ ਲਈ, ਇੱਥੇ ਪ੍ਰਣ ਕਰਨ ਦੇ ਲਈ ਆਉਂਦੇ ਨੇ। ਇੱਥੇ ਦਰਸ਼ਨ ਕਰਨ ਦੇ ਵਾਸਤੇ ਸੰਗਤਾਂ ਪਹੁੰਚਦੀਆਂ ਨੇ। ਬਹੁਤ ਵੱਡੀ ਕੁਰਬਾਨੀ ਸਾਹਿਬਜ਼ਾਦਿਆਂ ਦੀ ਜੇ ਗੱਲ ਕੀਤੀ ਜਾਵੇ ਤੇ ਇਸੇ ਹੀ ਤਰ੍ਹਾਂ ਦੇਖੀਏ ਬਹੁਤ ਵੱਡੀਆਂ ਜਿਹੜੀਆਂ ਤਦਾਰਾਂ ਹੈਗੀਆਂ ਉਹ ਇਸੇ ਹੀ ਤਰ੍ਹਾਂ ਸੰਗਤਾਂ ਦੀਆਂ ਨਜ਼ਰ ਆਉਂਦੀਆਂ ਹੋਣਗੀਆਂ। ਜੀ ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਪਿਆਰੀ ਸਾਧ ਸੰਗਤ ਜੀ, ਅਸੀਂ ਇਸ ਜੋੜ ਸਭਾ ਤੇ ਆਏ ਹਾਂ ਜਿੱਥੇ ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਸਤਿਗੁਰੂ ਸੱਚੇ ਪਾਤਸ਼ਾਹ ਜਿਨ੍ਹਾਂ ਨੇ ਮਹਾਨ ਜ਼ੁਲਮ ਸਹਾਰਦੇ ਹੋਏ ਸਤਿਗੁਰੂ ਸੱਚੇ ਪਾਤਸ਼ਾਹ ਜੀ ਇੱਥੇ ਸ਼ਹਾਦਤਾਂ ਦਿੱਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾ ਕੇ ਔਰੰਗਜ਼ੇਬ ਦਾ ਮੁਗਲ ਸਰਕਾਰ ਦਾ ਹੁਕਮ ਨਹੀਂ ਮੰਨਿਆ ਤੇ ਆਪਣਾ ਪ੍ਰਤੱਖ ਗੁਰੂ ਘਰ ਦਾ ਪਿਆਰ ਸਤਿਕਾਰ ਵਿਖਾ ਕੇ ਨਦਰ ਨਦਰ ਨਿਹਾਲੋ ਨਿਹਾਲ ਕੀਤਾ ਹੈ। ਅਸੀਂ ਇੱਥੇ ਸ਼ਰਧਾਂਜਲੀ ਸ਼ਹੀਦਾਂ ਨੂੰ ਪ੍ਰਣਾਮ ਕਰਨ ਵਾਸਤੇ ਆਏ ਹਾਂ। ਕੋਟ ਕੋਟ ਪ੍ਰਣਾਮ ਸ਼ਹੀਦਾਂ ਨੂੰ। ਸਾਰੀ ਸੰਗਤ ਬੜੀ ਹੁੰਮ ਹੁਮਾ ਕੇ ਇੱਥੇ ਆਈ ਏ, ਦਰਸ਼ਨ ਕਰਕੇ ਨਦਰ ਨਦਰ ਨਿਹਾਲੋ ਨਿਹਾਲ ਕੀਤੇ ਹਨ। ਇੱਥੇ ਮੋਤੀ ਮਹਿਰਾ ਨੇ ਵੀ ਮਹਾਨ ਸੇਵਾ ਨਿਭਾਈ, ਟੋਡਰ ਮੱਲ ਨੇ ਵੀ ਮਹਾਨ ਸੇਵਾ ਨਿਭਾਈ, ਜਿਨ੍ਹਾਂ ਨੇ ਆਪਣੀਆਂ ਮੋਹਰਾਂ ਦੇ ਕੇ ਇੱਥੇ ਉਹਨਾਂ ਸੰਸਕਾਰ ਕੀਤਾ, ਸਿਰ ਤੇ ਮਿਹਰ ਭਰਿਆ ਹੱਥ ਰੱਖਿਆ। ਧੰਨ ਧੰਨ ਇਸ ਸਭ ਚੈਨਲ ਦਾ ਜਿਨ੍ਹਾਂ ਨੇ ਇੱਥੇ ਆ ਕੇ ਸੰਗਤਾਂ ਦੇ ਨੂੰ ਰੂਬਰੂ ਹੋ ਕੇ ਇਹ ਵਾਰਤਾ ਪਹੁੰਚਾਉਣ ਡਏ ਨੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ
ਜੇ ਅਸੀਂ ਇਹ ਲੰਗਰ ਲਾਈਏ ਵਿੱਦਿਆ ਦੇ ਬੱਚਿਆਂ ਦੀ ਸੰਭਾਲ ਦੇ ਵੀ, ਬੱਚਿਆਂ ਨੂੰ ਪੜ੍ਹਾਈ ਵੱਧ ਤੋਂ ਵੱਧ ਵਿੱਦਿਆ ਦਵਾ ਸਕੀਏ, ਪਿੰਡ ਪੱਧਰ ਤੋਂ ਚੁੱਕੀਏ, ਅਸੀਂ ਪਿੰਡਾਂ ਦੇ ਵਿੱਚੋਂ ਬੱਚਿਆਂ ਨੂੰ ਇਕੱਤਰ ਕਰੀਏ, ਸਿੱਖੀ ਨਾਲ ਜੋੜੀਏ।
ਜੀ,
ਗੁਰਦੁਆਰੇ ਦੇ ਗ੍ਰੰਥੀ ਨੂੰ ਉਹੀ ਗੱਲ ਆ ਜਾਂਦੀ ਵੀ ਚੰਗੀ ਤਨਖਾਹ ਦੇਵਾਂਗੇ, ਉਹਨੂੰ ਕਹੇ ਵੀ ਤੂੰ ਸਵੇਰੇ ਸ਼ਾਮ ਜਾਂ ਇੱਕ ਟਾਈਮ ਕਲਾਸ ਲੈਣੀ ਹੈ ਬੱਚਿਆਂ ਦੀ,
ਉਸ ਤਦ ਹੀ ਪੜ੍ਹੇਗਾ ਨਾ ਜੀ, ਕਿਉਂਕਿ ਗ੍ਰੰਥੀ ਨੂੰ ਵੀ ਬਹੁਤ ਲੋੜ ਪੈਂਦੀ ਹੈ ਸਟੱਡੀ ਕਰਨ ਦੀ।
ਹਾਂਜੀ ਹਾਂਜੀ
ਜੇ ਉਹ ਰੋਟੀ ਰੋਜ਼ੀ ਲਈ ਸਮਾਂ ਇੱਧਰ ਉੱਧਰ ਖਰਾਬ ਕਰੇਗਾ, ਉਹ ਫਿਰ ਅੱਗੇ ਕੀ ਸੁਣਾਏਗਾ?
ਹਾਂਜੀ ਹਾਂਜੀ ਹਾਂਜੀ।
ਕਿਉਂਕਿ ਜਿਹੜਾ ਬੰਦਾ ਸੁਣਾਉਣ ਵਾਲਾ ਹੈਗਾ ਆ, ਕਥਾਵਾਚਕ ਹੈਗਾ ਆ, ਉਹਨੂੰ ਆਪ ਖੁਦ ਇਤਿਹਾਸ ਨੂੰ ਟਟੋਲਣਾ ਪੈਂਦਾ ਹੈਗਾ ਆ, ਕਿਤਾਬਾਂ ਨੂੰ ਸਾਰਿਆਂ ਨੂੰ ਇਹ ਕੰਠ ਕਰਨਾ ਪੈਂਦਾ ਹੈਗਾ, ਕਿਉਂਕਿ ਸਰੋਤੇ ਅੱਗੇ ਜੁੜੇ ਹੁੰਦੇ ਆ, ਉਹ ਇੱਕ ਪ੍ਰੇਰਨਾ ਸਰੋਤ ਹੁੰਦਾ ਵਾ, ਉਹਦੇ ਕੋਲੋਂ ਸਿੱਖਣਾ ਹੁੰਦਾ। ਬਹੁਤ ਹੀ ਵਧੀਆ ਵਿਚਾਰ ਆਪ ਜੀ ਦੇ ਲੱਗੇ ਨੇ। ਸਾਡੇ ਵਿੱਚ ਜਥੇਦਾਰ ਸਾਹਿਬ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜਿਹੜਾ ਸਥਾਨ ਹੈਗਾ, ਉਹਨਾਂ ਬੱਚਿਆਂ ਦਾ ਜਿਹੜਾ ਇੱਥੇ ਬਹੁਤ ਸਮਾਂ ਗੁਜ਼ਰਿਆ। ਠੰਡਾ ਬੁਰਜ ਮਾਤਾ ਗੁਜਰ ਕੌਰ ਜੀ ਦੇ ਨਾਲ ਛੋਟੇ ਸਾਹਿਬਜ਼ਾਦਿਆਂ ਦੀਆਂ ਵੱਡੀਆਂ ਕੁਰਬਾਨੀਆਂ ਨੂੰ ਇੱਥੇ ਇਸ ਸਮੇਂ ਦੇ ਇਸ ਸ਼ਹਿਰ ਦੇ ਵਿੱਚ ਉਹਨਾਂ ਨੇ ਕੁਰਬਾਨੀਆਂ ਜਿਹੜੀਆਂ ਹੈਗੀਆਂ ਦਿੱਤੀਆਂ। ਉਸ ਸਥਾਨ ਨੂੰ ਨਤਮਸਤਕ ਹੋਣ ਦੇ ਲਈ ਪੂਰੇ ਪੰਜਾਬ ਦੇ ਵਿੱਚੋਂ ਨਹੀਂ, ਪੂਰੇ ਹਰਿਆਣੇ ਵਿੱਚੋਂ ਨਹੀਂ, ਜੇ ਮੈਂ ਹਰ ਸਟੇਟ ਦੀ ਗੱਲ ਕਰਾਂ, ਹਰ ਸਟੇਟ ਤੋਂ ਵੱਡੀਆਂ ਤਾਦਾਦਾਂ ਦੇ ਅੰਦਰ ਪੂਰੇ ਭਾਰਤ ਤੋਂ ਇੱਥੇ, ਇਸ ਸਮੇਂ ਦੀ ਗੱਲ ਨਹੀਂ ਹੈਗੀ, ਦਿਨਾਂ ਦੀ ਗੱਲ ਨਹੀਂ ਹੈਗੀ, ਤਕਰੀਬਨ 12 ਮਹੀਨੇ ਹੀ ਐਸੇ ਹੀ ਤਰ੍ਹਾਂ ਠਾਠਾਂ ਮਾਰਦਾ ਜਿਹੜਾ ਇਕੱਠ ਹੈਗਾ ਆ, ਉਹ ਸਾਹਿਬਜ਼ਾਦਿਆਂ ਦਾ ਇੱਥੇ ਦਰਸ਼ਨ ਕਰਨ ਦੇ ਲਈ, ਮਾਤਾ ਗੁਜਰ ਕੌਰ ਜੀ ਦੇ ਪਿਆਰ ਦਾ ਨਿੱਘ ਮਾਣਨ ਦੇ ਲਈ ਪਹੁੰਚਣੇ। JAGTAR SINGH JABBOWAL ਨੂੰ ਦਿਓ ਇਜਾਜ਼ਤ। ਵੀਡੀਓ ਨੂੰ ਵੱਧ ਤੋਂ ਵੱਧ ਕਰੋ ਸ਼ੇਅਰ, ਚੈਨਲ ਨੂੰ ਕਰੋ ਸਬਸਕ੍ਰਾਈਬ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।
ਵਾਹਿਗੁਰੂ ਜੀ ਕਾ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।